ਤੇ ਮੇਰੀ ਦਾੜ੍ਹੀ ਫੜ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਹੂੰ
ਪਹਿਲਾਂ ਮੁੱਕੇ ਮਾਰੇ, ਫਿਰ ਨਾਲ ਹੀ ਮੁਨਸ਼ੀ ਉੱਠ ਖੜਿਆ।
ਹੂੰ
ਦੋਨਾਂ ਨੇ ਕੁੱਟਦੇ ਕੁੱਟਦੇ ਮੈਨੂੰ ਕਮਰੇ 'ਚ ਮੁਨਸ਼ੀ ਵਾਲੇ 'ਚੋਂ ਲਿਜਾ ਕੇ ਬਾਹਰ ਕੁੱਟਿਆ, ਉੱਥੇ ਮੇਰੀ ਪੱਗ ਉਤਰ ਗਈ।
ਹੂੰ
ਫਿਰ ਮੈਨੂੰ ਕੇਸਾਂ ਤੋਂ ਖਿੱਚ ਕੇ ਇੱਕ ਮਗਰਲੇ ਕਮਰੇ ਲੈ ਗਏ ਜਿੱਥੇ ਸਾਰੀ ਪੁਲਿਸ ਸੀ। ਉੱਥੇ ਜਾ ਕੇ ਮੈਨੂੰ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ। ਉਹਨੇ ਆਪ ਹੀ ਇੱਥੋਂ ਉਂਗਲ ਪਾ ਕੇ ਆਪਦੀ ਇੱਕ ਲੁੱਪੀ ਜਿਹੀ ਤੋੜ ਲਈ ਨੇਮ ਪਲੇਟ ਵਾਲੀ, ਕਹਿੰਦਾ ਇਹ 'ਤੇ ਪਰਚਾ ਪਾਓ ਵੀ ਇਹਨੇ ਮੇਰੀ ਵਰਦੀ 'ਤੇ ਹੱਥ ਪਾਇਆ। ਹਾਲਾਂਕਿ ਮੈਂ ਕੋਈ ਵਰਦੀ 'ਤੇ ਹੱਥ ਨਹੀਂ ਪਾਇਆ ਸੀ ਜੀ।
ਹੂੰ
ਬਸ ਮੈਨੂੰ ਮਹਿੰਗਾ ਪੈ ਗਿਆ, ਮੈਂ ਚਿੱਟੇ ਬਾਰੇ ਬੋਲ ਬੈਠਾ ਜੀ। ਨਸ਼ੇ ਵਾਲਿਆਂ ਨੇ ਬਹੁਤ ਤੰਗ ਕੀਤਾ ਹੋਇਆ, ਨਸ਼ੇ ਨਾਲ ਰੱਜੇ ਹੋਏ ਗੰਡਾਸੇ, ਕਿਰਪਾਨਾਂ ਨੰਗੀਆਂ, ਚਾਰ ਚਾਰ ਜਾਣੇ, ਪੰਜ ਪੰਜ ਜਾਣੇ ਮੋਟਰਸਾਈਕਲਾਂ 'ਤੇ ਚੜ੍ਹੇ ਫਿਰਦੇ ਆ। ਥੋੜ੍ਹਾ ਬਹੁਤ ਗੇੜਾ ਲਾਇਆ ਕਰੋ, ਅਸੀਂ ਆਮ ਲੋਕ ਬਹੁਤ ਪਰੇਸ਼ਾਨ ਆ। ਉਹਨੇ ਦਹਿਸ਼ਤ 'ਚ ਆ ਕੇ ਇੱਕ ਮਗਰਲੇ ਕਮਰੇ ਲੈ ਗਏ ਜੀ, ਉੱਥੇ ਸਾਰੇ ਮੁਲਾਜ਼ਮ ਬੈਠੇ ਸੀ ਅਤੇ ਉਹ ਮੁਲਾਜ਼ਮਾਂ ਨੂੰ ਉਹ ਕਹਿੰਦਾ ਕਹਿੰਦਾ ਆ ਜਾਓ ਇਹਨੂੰ ਸਾਲਾ ਬਣਾਈਏ, ਗਾਲ ਕੱਢ ਕੇ।
ਆ ਆ ਗੱਲ ਆ ਗਈ।
ਆਹ ਗੱਲ ਆ ਕੇ ਅਤੇ ਬਸ ਫਿਰ ਉਹਨਾਂ ਨੇ ਮੈਨੂੰ ਕਿਸੇ ਨੇ ਨਹੀਂ ਬਖਸ਼ਿਆ ਜੀ, ਕੋਈ ਘਸੁੰਨ ਮੁੱਕੀਆਂ, ਕਿਸੇ ਨੇ ਮੇਰੇ ਢਿੱਡ 'ਚ, ਕਿਸੇ ਨੇ ਢੂਈ 'ਤੇ, ਹਾਲੇ ਤੱਕ ਮੇਰੇ ਲਾਸ਼ਾਂ ਪਈਆਂ। ਮੈਂ ਉਹਨੂੰ ਇਹੀ ਆਖਿਆ ਵੀ ਤੂੰ ਸਿੱਖ ਦਾ ਬੱਚਾ ਨਹੀਂ ਜੋ ਮੇਰੇ ਪੱਗ ਨੂੰ ਪੈਰਾਂ ਦੇ ਵਿੱਚ ਰੋਲ ਰਿਹਾ ਅਤੇ ਮੇਰੇ ਵਾਲਾਂ ਤੋਂ ਮੈਨੂੰ ਫੜ ਕੇ ਖਿੱਚ ਰਿਹਾ, ਤੂੰ ਜੋ ਮਰਜ਼ੀ ਕੁੱਟ ਲਾ, ਜੋ ਮਰਜ਼ੀ ਕਰ ਲਾ, ਪਰ ਇਹ ਤੂੰ ਗਲਤ ਕੰਮ ਕਰ ਰਿਹਾ ਵੀ ਮੇਰੇ ਕੇਸਾਂ ਨੂੰ ਖਿੱਚ ਰਿਹਾ, ਪੱਟ ਰਿਹਾ ਅਤੇ ਤੂੰ ਮੇਰੀ ਪੱਗ ਨੂੰ ਰੋਲ ਰਿਹਾ।
ਹੂੰ
ਪਰ ਉਹ ਪਤਾ ਨਹੀਂ ਉਹ ਪਾਗਲ ਹੋ ਗਿਆ ਸੀ ਵੀ ਮੈਂ ਜਿਹੜਾ ਨਸ਼ੇ 'ਤੇ ਉਹਦਾ ਉਹ ਕੀਤਾ ਵਿਰੋਧ, ਉਹ ਇਸ ਗੱਲ 'ਤੇ ਉਹ ਪਾਗਲ ਹੋ ਗਿਆ ਸੀਗਾ ਜੀ। ਮੇਰੀਆਂ ਚੀਕਾਂ ਬਾਹਰ ਤੱਕ ਸੁਣਦੀਆਂ ਸੀ। ਉਦੋਂ ਤੱਕ ਮੇਰਾ ਦੋਸਤ ਮਨੀਸ਼ ਹੈ ਜੋ ਉਹ ਪਹੁੰਚ ਗਿਆ ਸੀਗਾ। ਮਨੀਸ਼ ਨੇ ਦਰਵਾਜ਼ੇ ਦੇ ਉੱਤੇ ਆ ਕੇ ਜ਼ੋਰ ਨਾਲ ਹੱਥ ਮਾਰਿਆ, ਕਿਹੜੇ ਕਿਹੜੇ ਕੁੱਟਦੇ ਆ, ਤੇ ਸ਼ਾਇਦ ਉਹਨਾਂ ਨੂੰ ਐਂ ਲੱਗਿਆ ਵੀ ਕੋਈ ਪਤਾ ਨਹੀਂ ਕੌਣ ਆ ਗਿਆ, ਤੇ ਇੱਕਦਮ ਪਾਸੇ ਹਟ ਗਏ ਸੀ।
ਹੂੰ
ਯਾਨੀ ਕਿ ਮੇਰਾ ਬਚਾਅ ਹੋ ਗਿਆ ਵੀ ਸਾਰਾ ਗਲੀ ਮੁਹੱਲਾ ਇਕੱਠਾ ਹੋ ਗਿਆ, ਤਾਂ ਕਰਕੇ ਮੇਰਾ ਬਚਾਅ ਹੋ ਗਿਆ, ਨਹੀਂ ਉਹ ਗੋਨੇ ਵਾਲੇ ਵਾਲੀ ਘਟਨਾ ਮੇਰੇ ਨਾਲ ਹੋਣੀ ਸੀਗੀ।
ਪੰਜਾਬ ਦੇ ਵਿੱਚ ਤੁਸੀਂ ਪੁਲਿਸ ਮੁਲਾਜ਼ਮਾਂ ਨੂੰ ਇਹ ਨਾ ਕਹੋ ਕਿ ਚਿੱਟਾ ਵਿਕਦਾ, ਵਿਕੀ ਜਾਣ ਦਿਓ, ਮਰੀ ਜਾਣ ਦਿਓ, ਕੁਛ ਕਰੀ ਜਾਣ ਦਿਓ, ਪਰ ਇਹ ਨਾ ਕਹੋ, ਕਿਉਂਕਿ ਇਹਦੇ ਨਾਲ ਪੁਲਿਸ ਤੇ ਸਵਾਲ ਖੜੇ ਹੁੰਦੇ ਆ, ਉੱਪਰੋਂ ਜਿਹੜੀਆਂ ਸਰਕਾਰ ਦੀ ਉਹ ਬੇਇੱਜ਼ਤੀ ਹੁੰਦੀ ਹੈ। ਤੁਹਾਡੇ ਪੁੱਤ ਮਰਦੇ ਆ, ਤੁਹਾਨੂੰ ਕੁਛ ਵੀ ਤੁਹਾਡੇ ਮਹੱਲੇ 'ਚ ਹੁੰਦਾ ਉਹ ਹੋਈ ਜਾਵੇ, ਪਰ ਤੁਸੀਂ ਇਹ ਨਹੀਂ ਕਹਿਣਾ ਕਿ ਤੁਹਾਡੇ ਮਹੱਲੇ ਚਿੱਟਾ ਵਿਕਦਾ। ਇਹੀ ਸਾਬਤ ਕਰਨ ਤੇ ਤੁਲੀ ਹੋਈ ਹੈ ਪੰਜਾਬ ਪੁਲਿਸ ਤੇ ਇਸੇ ਤਰੀਕੇ ਰਾਹਾਂ ਤੇ ਚੱਲੀ ਹੋਈ ਹੈ ਬਠਿੰਡਾ ਪੁਲਿਸ, ਜਿਹਦਾ ਇਹ ਚੌਥਾ ਪੰਜਵਾਂ ਕਾਰਨਾਮਾ ਹੈ ਆਪ ਹਫ਼ਤੇ ਦੇ ਵਿੱਚ ਵਿੱਚ। ਅੱਛਾ, ਭਗਵੰਤ ਮਾਨ ਤਾਂ ਕਹਿੰਦੇ ਸੀ ਚਿੱਟਾ ਖਤਮ ਹੋ ਗਿਆ, ਫਿਰ ਉਹ ਲੱਗਦਾ
ਬਿਲਕੁਲ ਨਹੀਂ ਜੀ, ਬਿਲਕੁਲ। ਚਿੱਟਾ ਤਾਂ ਬਹੁਤ ਜ਼ਿਆਦਾ ਸ਼ਰੇਆਮ ਹੋਇਆ ਪਿਆ, ਸ਼ਰੇਆਮ ਸੜਕਾਂ 'ਤੇ ਬੈਠ ਕੇ ਪੀ ਰਹੇ ਨੇ। ਇੱਕ ਉੱਥੇ ਚਾਹ ਬਣਾਉਣ ਵਾਲਾ ਪ੍ਰਾਈਵੇਟ ਬੰਦਾ ਰੱਖਿਆ ਵਾ ਉਹਨਾਂ ਨੇ, ਉਹਨੇ ਵੀ ਨਾਲ ਲੱਗ ਕੇ ਜਦੋਂ ਪਹਿਲਾਂ ਨੇ ਤਿੰਨਾਂ ਨੇ ਦੋ, ਪਹਿਲਾਂ ਦੋ ਜਾਣੇ ਲੱਗੇ, ਫਿਰ ਉਹਨੇ ਤੀਜੇ ਨੇ ਦਵਾ ਦਵ ਗੇਟ ਬੰਦ ਕੀਤਾ ਜਿਹੜਾ ਚਾਹ ਵਾਲਾ, ਗੇਟ ਬੰਦ ਕਰਕੇ ਉਹ ਵੀ ਨਾਲ ਲੱਗਿਆ ਜੀ।
ਮਤਲਬ ਉਹਨੂੰ ਗੁੱਸਾ ਤਾਂ ਤਾਂ ਹੀ ਲੱਗਿਆ ਹੋਊ ਵੀ ਚਿੱਟਾ ਖਤਮ ਹੋਇਆ ਵਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਵਾ ਵੀ ਇਕੱਤੀ ਤੋਂ ਬਾਅਦ ਚਿੱਟਾ ਹੈ ਨਹੀਂ, ਇਕੱਤੀ ਤੱਕ ਖਤਮ ਕਰਤਾ ਸੀ। ਕੀ ਹੋ ਗਿਆ ਇਹ?
ਨਹੀਂ ਹੋਇਆ ਜੀ ਮੇਰੇ ਹਿਸਾਬ ਨਾਲ ਤਾਂ ਇਹ, ਹੁਣ ਮੈਂ ਮਾਫੀ ਚਾਹੁੰਦਾ, ਇਹ ਮਨਜੀਤ ਸਿੰਘ ਸ਼ਾਇਦ ਆਪ ਹੀ ਵਿਕਾਉਂਦਾ, ਇਹਨੂੰ ਤਾਂ ਗੁੱਸਾ ਲੱਗਿਆ, ਕਿਉਂਕਿ ਗਲੀ ਮੁਹੱਲੇ ਦੇ ਵਿੱਚ ਸਾਡੇ 'ਚ ਇਹੀ ਪੂਰਾ ਰੌਲਾ ਵੀ ਇਹ ਇਹਦਾ ਸਿਰ 'ਤੇ ਹੱਥ ਆ ਚਿੱਟੇ ਵਾਲਿਆਂ ਦਾ।
ਨਸ਼ੇ ਦੀ ਕੀ ਸਥਿਤੀ ਹੈ ਤੁਹਾਡੇ ਏਰੀਏ?
ਬਹੁਤ ਬੁਰਾ ਹਾਲ ਹੈ ਜੀ, ਤੁਸੀਂ ਇਸ ਟਾਈਮ ਵੀ ਚੱਲ ਵੜੋ ਤੁਹਾਨੂੰ ਪਤਾ ਲੱਗ ਜੂਗਾ, ਉੱਥੇ ਨਸ਼ੇ ਨਾਲ ਡੱਕੇ ਹੋਏ ਅਤੇ ਨਾਲ ਨੰਗੀਆਂ ਕਿਰਪਾਨਾਂ ਅਤੇ ਗੰਡਾਸੇ ਆਮ ਗੱਲ ਹੋ ਗਈ।
ਬਠਿੰਡਾ ਪੁਲਿਸ ਦਾ ਵਿਵਾਦਾਂ ਨਾਲੋਂ ਰਿਸ਼ਤਾ ਟੁੱਟਦਾ ਨਜ਼ਰ ਨਹੀਂ ਆ ਰਿਹਾ। ਬਠਿੰਡਾ ਦੇ ਵਿੱਚ ਇੱਕ ਗੁਰਸਿੱਖ ਜਿਹੜਾ ਨੌਜਵਾਨ ਦੀ ਚੌਂਕੀ ਦੇ ਵਿੱਚ ਦਾੜ੍ਹੀ ਪੱਟੀ ਜਾਂਦੀ ਹੈ, ਪੱਗ ਉਤਾਰੀ ਜਾਂਦੀ ਹੈ, ਉਹਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਜਲੀਲ ਕੀਤਾ ਜਾਂਦਾ ਹੈ। ਵਰਧਮਾਨ ਚੌਂਕੀ ਹੈ ਬਠਿੰਡਾ ਦੇ ਵਿੱਚ ਜਿੱਥੇ ਇਹ ਘਟਨਾ ਵਾਪਰਦੀ ਹੈ। ਸਵਾਲ ਕੀ ਉੱਥੇ ਇਸ ਵੀਰ ਨੇ ਸਵਾਲ ਖੜਾ ਕਰ ਦਿੱਤਾ ਕਿ ਮੇਰੇ ਬੇਟੇ ਦਾ ਐਕਸੀਡੈਂਟ ਹੋਇਆ, ਪਰ ਰੋਡ ਦੇ ਉੱਤੇ ਚਿੱਟੇ ਵਾਲੇ ਬਹੁਤ ਫਿਰਦੇ ਆ, ਉਹਨਾਂ ਦੇ ਕੰਟਰੋਲ ਕਰੋ, ਤੁਸੀਂ ਪੀਸੀਆਰ ਦਾ ਗੇੜਾ ਮਾਰਿਆ ਕਰੋ ਜਾਂ ਉੱਥੇ ਦੇਖਿਆ ਕਰੋ। ਤਾਂ ਉੱਥੇ ਤੈਸ਼ 'ਚ ਆ ਗਏ ਕਿਉਂਕਿ ਚਿੱਟੇ ਦਾ ਨਾਮ ਆਇਆ ਤਾਂ ਉਹਨਾਂ ਨੂੰ ਲੱਗਿਆ ਕਿ ਮੈਂ ਇਹ ਕਿਵੇਂ ਬਰਦਾਸ਼ਤ ਕਰ ਸਕਦਾ, ਕਿਉਂਕਿ ਇੱਕ ਤਰੀਕ ਤੋਂ ਬਾਅਦ ਚਿੱਟਾ ਬੰਦ ਹੈ ਸਰਕਾਰ ਦੀਆਂ ਹਦਾਇਤਾਂ ਅਨੁਸਾਰ। ਸੋ ਇਹ ਸਾਰਿਆਂ ਦੇ ਚੱਲਦਿਆਂ ਵੀਰ ਨਾਲ ਜੋ ਹੋਇਆ ਹੁਣ ਉਹਦੇ ਮੂੰਹੋਂ ਸੁਣਾਉਣੇ ਆ। ਗੁਰਸਿੱਖ ਵੀਰ ਸਾਡੇ ਨਾਲ ਆ, ਅਮਨਦੀਪ ਇਹਦਾ ਨਾਮ ਹੈ, ਬਾਕੀ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਘਟਨਾ ਹੈ ਜੀ, ਸ਼ੁਰੂ ਤੋਂ ਦੱਸੋ ਸਾਰੀ।
ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀ ਜੀ ਆਟੋ ਨਾਲ, ਤੇ ਉਹ ਆਟੋ ਵਾਲਾ ਨਸ਼ਈ ਸੀਗਾ।
ਹੂੰ ਹੂੰ
ਉਹਨੇ ਉੱਥੇ ਹੀ ਚਾਰ ਪੰਜ ਮੁੰਡੇ ਇਕੱਠੇ ਕਰ ਲਏ। ਬੇਟੇ ਨੇ ਪੀ ਸੀ ਆਰ 'ਤੇ ਫੋਨ ਕੀਤਾ ਸੌ ਨੰਬਰ 'ਤੇ, ਪੀ ਸੀ ਆਰ ਵਾਲੇ ਆ ਗਏ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਹੂੰ
ਉਹ ਕਹਿੰਦੇ ਚੌਂਕੀ ਚਲੇ ਜਾਓ।
ਹੂੰ
ਅਤੇ ਬੇਟੇ 'ਤੇ ਸੱਟਾਂ ਲੱਗੀਆਂ ਸੀ ਅਤੇ ਜਦੋਂ ਮੈਂ ਘਰੇ ਆਇਆ ਉਹ ਤਾਂ ਮੈਂ ਚੌਂਕੀ ਲੈ ਕੇ ਨਾਲ ਚਲਿਆ ਗਿਆ।
ਹੂੰ
ਚੌਂਕੀ ਜਾ ਕੇ ਮੈਂ ਗੱਲ ਕਰ ਹੀ ਰਿਹਾ ਸੀ ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਗੁੱਸਾ ਨਾ ਕਰਿਓ ਜੀ, ਨਸ਼ੇ ਵਾਲਿਆਂ ਨੇ ਬਹੁਤ ਤੰਗ ਕੀਤਾ ਹੋਇਆ, ਨਸ਼ੇ ਨਾਲ ਰੱਜੇ ਹੋਏ ਗੰਡਾਸੇ, ਕਿਰਪਾਨਾਂ ਨੰਗੀਆਂ, ਚਾਰ ਚਾਰ ਜਾਣੇ ਪੰਜ ਪੰਜ ਜਾਣੇ ਮੋਟਰਸਾਈਕਲਾਂ 'ਤੇ ਚੜ੍ਹੇ ਫਿਰਦੇ ਆ, ਥੋੜ੍ਹਾ ਬਹੁਤ ਗੇੜਾ ਲਾਇਆ ਕਰੋ, ਅਸੀਂ ਆਮ ਲੋਕ ਬਹੁਤ ਪਰੇਸ਼ਾਨ ਆ।
ਹੂੰ ਹੂੰ
ਉਹ ਕਹਿੰਦਾ ਮੈਂ ਗੇੜਾ ਲਾਉਂਦਾ ਹੁੰਦਾ। ਮੈਂ ਕਿਹਾ ਜੀ ਮੇਰੀ ਸ਼ੋਪ ਆ ਇੱਥੇ, ਮੈਂ ਸੁਬਾਹ ਨੌ ਵਜੇ ਤੋਂ ਸ਼ਾਮ ਨੂੰ ਨੌ ਵਜੇ ਤੱਕ, ਰਾਤ ਦੇ ਨੌ ਵਜੇ ਤੱਕ ਬੈਠਦਾ, ਮੈਂ ਤਾਂ ਕਦੇ ਤੁਹਾਨੂੰ ਦੇਖਿਆ ਨਹੀਂ।
ਹੂੰ ਹੂੰ
ਉਹ ਕਹਿੰਦਾ ਮੈਂ ਤੇਰਾ ਕੁੰਡਾ ਖੜਕਾਇਆ ਜਾਂ ਖੜਕਾ ਕੇ ਜਾਇਆ ਕਰਾਂ।
ਹੂੰ
ਮੈਂ ਕਿਹਾ ਬਾਈ ਮੈਂ ਤਾਂ ਤੈਨੂੰ ਦੇਖਿਆ ਨਹੀਂ, ਮੈਂ ਮੈਂ ਤਾਂ ਤੈਨੂੰ ਇਹੋ ਜਿਹੀ ਕੋਈ ਗੱਲ ਨਹੀਂ ਕਹੀ।
ਹੂੰ
ਜਦੋਂ ਮੈਂ ਮੇਰੇ ਮੂੰਹੋਂ ਤੂੰ ਨਿਕ ਤਿੰਨ ਨਿਕਲ ਗਿਆ ਇਸ ਤਰ੍ਹਾਂ, ਉਹਨੇ ਦਹਿਸ਼ਤ 'ਚ ਆ ਕੇ ਅਤੇ ਮੇਰੀ ਦਾੜ੍ਹੀ ਫੜ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਹੂੰ ਹੂੰ
ਪਹਿਲਾਂ ਮੁੱਕੇ ਮਾਰੇ, ਫਿਰ ਨਾਲ ਹੀ ਮੁਨਸ਼ੀ ਉੱਠ ਖੜ੍ਹਿਆ।
ਹੂੰ
ਦੋਨਾਂ ਨੇ ਕੁੱਟਦੇ ਕੁੱਟਦੇ ਮੈਨੂੰ ਕਮਰੇ 'ਚੋਂ ਮੁਨਸ਼ੀ ਵਾਲੇ 'ਚੋਂ ਲਿਜਾ ਕੇ ਬਾਹਰ ਕੁੱਟਿਆ, ਉੱਥੇ ਮੇਰੀ ਪੱਗ ਉਤਰ ਗਈ।
ਹੂੰ
ਫਿਰ ਮੈਨੂੰ ਕੇਸਾਂ ਤੋਂ ਖਿੱਚ ਕੇ ਇੱਕ ਮਗਰਲੇ ਕਮਰੇ ਲੈ ਗਏ ਜਿੱਥੇ ਸਾਰੀ ਪੁਲਿਸ ਸੀ। ਉੱਥੇ ਜਾ ਕੇ ਮੈਨੂੰ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ, ਨਜਾਇਜ਼ ਕੁੱਟਿਆ ਜੀ, ਮੇਰੀ ਬਹੁਤ ਜ਼ਿਆਦਾ ਮਤਲਬ ਕਿ ਉਹਨਾਂ ਨੇ ਖਿੱਚ ਧੂਹ ਕੀਤੀ ਅਤੇ ਮੇਰੇ 'ਤੇ ਪਰਚਾ ਵੀ ਪਾਉਣ ਨੂੰ ਫਿਰਦਾ ਸੀ। ਉਹਨੇ ਆਪ ਹੀ ਇੱਥੋਂ ਉਂਗਲ ਪਾ ਕੇ ਆਪਦੀ ਇੱਕ ਲੁੱਪੀ ਜਿਹੀ ਤੋੜ ਲਈ ਨੇਮ ਪਲੇਟ ਵਾਲੀ, ਕਹਿੰਦਾ ਇਹ 'ਤੇ ਪਰਚਾ ਪਾਓ ਵੀ ਇਹਨੇ ਮੇਰੀ ਵਰਦੀ 'ਤੇ ਹੱਥ ਪਾਇਆ।
ਹੂੰ
ਹਾਲਾਂਕਿ ਮੈਂ ਕੋਈ ਵਰਦੀ 'ਤੇ ਹੱਥ ਨਹੀਂ ਪਾਇਆ ਸੀ ਜੀ, ਬਸ ਮੈਨੂੰ ਮਹਿੰਗਾ ਪੈ ਗਿਆ, ਮੈਂ ਚਿੱਟੇ ਬਾਰੇ ਬੋਲ ਬੈਠਾ ਜੀ।
ਹੂੰ ਮਤਲਬ ਤੁਹਾਨੂੰ ਕੀ ਲੱਗਿਆ ਵੀ ਤੁਸੀਂ ਚਿੱਟੇ ਬਾਰੇ ਸਵਾਲ ਕਰਤਾ ਵੀ ਵਿਕਦਾ ਹੈ, ਲੋਕ ਇੱਥੇ ਚਿੱਟੇ ਵਾਲੇ ਪੀ ਕੇ ਫਿਰਦੇ ਆ, ਇਸੇ ਸਵਾਲ ਤੋਂ ਖਿੱਚ ਆ ਗਈ?
ਬਸ ਇਹੀ ਮਹਿੰਗਾ ਪੈ ਗਿਆ ਜੀ ਮੈਨੂੰ, ਕਿਉਂਕਿ ਮੈਂ ਪਹਿਲਾਂ ਵੀ ਚਿੱਟੇ ਬਾਰੇ ਮੈਂ ਬੋਲਦਾ ਰਹਿੰਦਾ, ਕਿਉਂਕਿ ਛੋਟੇ ਛੋਟੇ ਬੱਚੇ ਆ ਜੋ ਉਹ ਨਸ਼ਿਆਂ ਨੂੰ ਲੱਗ ਗਏ, ਘਰੇ ਮਾਵਾਂ ਵਿਚਾਰੀਆਂ ਰੋਂਦੀਆਂ ਨੇ, ਪਿਓ ਵੀ ਰੋਂਦੇ ਨੇ, ਦੇਖਦੇ ਰਹਿੰਦੇ ਆ ਹਾਲ ਕੀ ਹਾਲ ਨੇ।
ਹੂੰ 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 ਹੂੰ
ਅਤੇ ਬਸ ਉਹ ਚਿੱਟੇ ਬਾਰੇ ਮੈਨੂੰ ਬੋਲਣਾ ਮਹਿੰਗਾ ਪੈ ਗਿਆ ਜੀ। ਉਹਨੂੰ ਗੁੱਸਾ ਲੱਗਿਆ ਜਦੋਂ ਮੈਂ ਚਿੱਟੇ ਬਾਰੇ ਬੋਲਿਆ।
ਕੀ ਚਿੱਟਾ ਮਤਲਬ ਉਹਨੂੰ ਗੁੱਸਾ ਤਾਂ ਤਾਂ ਹੀ ਲੱਗਿਆ ਹੋਊ ਵੀ ਚਿੱਟਾ ਖਤਮ ਹੋਇਆ ਵਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਵਾ ਵੀ ਇਕੱਤੀ ਤੋਂ ਬਾਅਦ ਚਿੱਟਾ ਹੈ ਨਹੀਂ, ਇਕੱਤੀ ਤੱਕ ਖਤਮ ਕਰਤਾ ਸੀ।
ਮੈਂ ਤਾਂ
ਕੀ ਹੋ ਗਿਆ ਇਹ?
ਨਹੀਂ ਹੋਇਆ ਜੀ ਮੇਰੇ ਹਿਸਾਬ ਨਾਲ ਤਾਂ ਇਹ, ਹੁਣ ਮੈਂ ਮਾਫੀ ਚਾਹੁੰਦਾ, ਇਹ ਮਨਜੀਤ ਸਿੰਘ ਸ਼ਾਇਦ ਆਪ ਹੀ ਵਿਕਾਉਂਦਾ, ਇਹਨੂੰ ਤਾਂ ਗੁੱਸਾ ਲੱਗਿਆ, ਕਿਉਂਕਿ ਗਲੀ ਮੁਹੱਲੇ ਦੇ ਵਿੱਚ ਸਾਡੇ 'ਚ ਇਹੀ ਪੂਰਾ ਰੌਲਾ ਵੀ ਇਹ ਇਹਦਾ ਸਿਰ 'ਤੇ ਹੱਥ ਆ ਚਿੱਟੇ ਵਾਲਿਆਂ ਦੇ।
ਤੁਹਾਡਾ ਘਰ ਕਿਹੜੇ ਇਲਾਕੇ ਦੇ ਵਿੱਚ?
ਮੇਰਾ ਘਰ ਹੈਗਾ ਜੀ ਅਮਰਪੁਰਾ ਬਸਤੀ ਦੇ ਵਿੱਚ, ਉੱਥੇ ਹੀ ਮੇਰੀ ਸ਼ਾਪ ਆ ਨਿਊ ਸਟਾਰ ਇਲੈਕਟ੍ਰੋਨਿਕਸ ਦੇ ਨਾਮ ਤੇ।
ਠੀਕ ਹੈ।
ਹਾਂਜੀ, ਤੇ ਉੱਥੇ ਤੇ ਮੈਂ ਸੇਵਾ ਵੀ ਕਰਦਾ ਲੋਕਾਂ ਦੀ, ਜੇ ਕੋਈ ਗਰੀਬ ਆਦਮੀ ਆਉਂਦਾ ਜਾਂ ਕਿਸੇ ਕਿਸਮ ਦੇ ਕਿਸੇ ਨੂੰ ਕੋਈ ਦੁੱਖ ਤਕਲੀਫ ਆ ਤਾਂ ਉਹਨਾਂ ਨਾਲ ਖੜੀਦਾ ਜੀ। ਤੇ ਬਾਕੀ ਮੈਂ ਚਿੱਟੇ ਬਾਰੇ ਬੋਲਦਾ ਰਹਿੰਦਾ, ਸ਼ਾਇਦ ਉਹਨੂੰ ਇਸੇ ਗੱਲ ਦਾ ਹੀ ਮੇਰੇ ਤੇ ਗੁੱਸਾ ਸੀਗਾ ਜਿਹੜਾ।
ਮਤਲਬ ਮੁੰਸ਼ੀ ਦੇ ਮੁੰਸ਼ੀ ਦੇ ਕਮਰੇ 'ਚ ਕੁੱਟ ਪਹਿਲਾਂ?
ਮੁਨਸ਼ੀ ਦੇ ਕਮਰੇ ਤੋਂ ਮੈਨੂੰ ਕੁੱਟਣਾ ਸ਼ੁਰੂ ਕੀਤਾ ਪਹਿਲਾਂ, ਫਿਰ ਉੱਥੇ ਬਾਹਰ ਬਰਾਂਡੇ ਦੇ ਵਿੱਚ ਲਿਆਏ, ਉੱਥੇ ਮੇਰੀ ਪੱਗ ਉਤਾਰੀ ਕੁੱਟਦੇ ਕੁੱਟਦਿਆਂ ਨੇ। ਫਿਰ ਮੈਨੂੰ ਵਾਲਾਂ ਤੋਂ ਖਿੱਚ ਕੇ ਇੱਕ ਮਗਰਲੇ ਕਮਰੇ ਲੈ ਗਏ ਜੀ, ਉੱਥੇ ਸਾਰੇ ਮੁਲਾਜ਼ਮ ਬੈਠੇ ਸੀ ਤੇ ਉਹ ਮੁਲਾਜ਼ਮਾਂ ਨੂੰ ਉਹ ਕਹਿੰਦਾ ਕਹਿੰਦਾ ਆ ਜਾਓ ਇਹਨੂੰ ਸਾਲਾ ਬਣਾਈਏ, ਗਾਲ ਕੱਢ ਕੇ।
ਆ ਗੱਲ ਆ
ਆਹ ਗੱਲ ਆ ਕੇ ਤੇ ਬਸ ਫਿਰ ਉਹਨਾਂ ਨੇ ਮੈਨੂੰ ਕਿਸੇ ਨੇ ਨਹੀਂ ਬਖਸ਼ਿਆ ਜੀ, ਕੋਈ ਘਸੁੰਨ ਮੁੱਕੀਆਂ ਕਿਸੇ ਨੇ ਮੇਰੇ ਢਿੱਡ 'ਚ, ਕਿਸੇ ਨੇ ਢੂਈ ਤੇ, ਹਾਲੇ ਤੱਕ ਮੇਰੇ ਲਾਸ਼ਾਂ ਪਈਆਂ ਢੂਈ ਤੇ, ਸੋਜਿਸ਼ ਆ ਮੇਰੀ, ਤੇ ਬਹੁਤ ਜ਼ਿਆਦਾ ਮੇਰੇ ਨਾਲ ਧੱਕਾ ਕੀਤਾ।
ਤੁਸੀਂ ਕਦੋਂ ਤੋਂ ਗੁਰਸਿੱਖ ਹੋ? ਬਚਪਨ ਤੋਂ ਹੀ ਹੋ ਜਾਂ ਕੀ ਕਹਿੰਦੇ?
ਮੈਨੂੰ ਘੱਟੋ ਘੱਟ ਦਸ ਸਾਲ ਹੋ ਗਏ ਜੀ।
ਓਕੇ।
ਹਾਂ, ਦਸ ਸਾਲ ਹੋ ਗਏ। ਮੈਂ ਦਸ ਸਾਲਾਂ ਦਾ ਮੈਂ ਕੇਸ ਧਾਰੀ ਹਾਂ, ਨਾ ਮੈਂ ਕਦੇ ਕੋਈ ਕੈਂਚੀ ਲਵਾਈ ਆ ਤੇ ਨਾ ਕਦੇ ਮੈਂ ਕੋਈ ਵਾਲ ਕਟਾਏ ਆ।
ਵਾਲ ਕਟਾਏ।
ਹਾਂਜੀ।
ਮਤਲਬ ਇੱਕ ਮਤਲਬ ਬੰਦੇ ਦੀ ਪੱਗ ਉਹਦੀ ਸ਼ਾਨ ਹੁੰਦੀ ਹੈ, ਗੁਰਸਿੱਖ ਦੀ ਕੇਸ ਉਹਦੀ ਸ਼ਾਨ ਹੁੰਦੀ ਹੈ। ਜਦੋਂ ਤੁਹਾਡੇ ਹੱਥ ਪਾਇਆ, ਤੁਹਾਨੂੰ ਇਸ ਤਰੀਕੇ ਨਾਲ ਕੁੱਟਿਆ, ਉਦੋਂ ਦਿਲ ਤੇ ਕੀ ਬੀਤੀ?
ਦਿਲ ਤੇ ਬਹੁਤ ਮਾੜਾ ਬੀਤ ਰਿਹਾ ਸੀ ਜੀ ਮੇਰੇ। ਮੈਂ ਉਹਨੂੰ ਇਹੀ ਪੁੱਛਿਆ, ਮੈਂ ਕਿਹਾ ਤੂੰ ਸਿੱਖ ਦਾ ਬੱਚਾ ਨਹੀਂ। ਦੇਖੋ ਮੈਂ ਮਾਫੀ ਚਾਹੁੰਦਾ, ਮੈਨੂੰ ਜ਼ਿਆਦਾ ਕਾਨੂੰਨ ਨਹੀਂ ਪਤਾ, ਮੈਂ ਭਾਸ਼ਾ ਵਿੱਚ ਮੈਂ ਉਹਨੂੰ ਇਹੀ ਆਖਿਆ ਵੀ ਤੂੰ ਸਿੱਖ ਦਾ ਬੱਚਾ ਨਹੀਂ ਜੋ ਮੇਰੇ ਪੱਗ ਨੂੰ ਪੈਰਾਂ ਦੇ ਵਿੱਚ ਰੋਲ ਰਿਹਾ ਤੇ ਮੇਰੇ ਵਾਲਾਂ ਤੋਂ ਮੈਨੂੰ ਫੜ ਕੇ ਖਿੱਚ ਰਿਹਾ, ਤੂੰ ਜੋ ਮਰਜ਼ੀ ਕੁੱਟ ਲਾ, ਜੋ ਮਰਜ਼ੀ ਕਰ ਲਾ, ਪਰ ਇਹ ਤੂੰ ਗਲਤ ਕੰਮ ਕਰ ਰਿਹਾ ਵੀ ਮੇਰੇ ਕੇਸਾਂ ਨੂੰ ਖਿੱਚ ਰਿਹਾ, ਪੱਟ ਰਿਹਾ ਤੇ ਤੂੰ ਮੇਰੀ ਪੱਗ ਨੂੰ ਰੋਲ ਰਿਹਾ। ਪਰ ਉਹ ਪਤਾ ਨਹੀਂ ਉਹ ਪਾਗਲ ਹੋ ਗਿਆ ਸੀ ਵੀ ਮੈਂ ਜਿਹੜਾ ਨਸ਼ੇ ਤੇ ਉਹਦਾ ਉਹ ਕੀਤਾ ਵਿਰੋਧ, ਉਹ ਇਸ ਗੱਲ ਤੇ ਉਹ ਪਾਗਲ ਹੋ ਗਿਆ ਸੀਗਾ ਜੀ।
ਨਸ਼ੇ ਦੀ ਕੀ ਸਥਿਤੀ ਹੈ ਤੁਹਾਡੇ ਏਰੀਆ 'ਚ?
ਬਹੁਤ ਬੁਰਾ ਹਾਲ ਹੈ ਜੀ। ਤੁਸੀਂ ਇਸ ਟਾਈਮ ਵੀ ਚੱਲ ਵੜੋ, ਤੁਹਾਨੂੰ ਪਤਾ ਲੱਗ ਜੂਗਾ, ਉੱਥੇ ਨਸ਼ੇ ਨਾਲ ਡੱਕੇ ਹੋਏ ਤੇ ਨਾਲ ਨੰਗੀਆਂ ਕਿਰਪਾਨਾਂ ਤੇ ਗੰਡਾਸੇ ਆਮ ਗੱਲ ਹੋ ਗਈ। ਜਦੋਂ ਘਰੋਂ ਨਿਕਲਦੇ ਆ ਜਾਂ ਬੱਚੇ ਜਾਂਦੇ ਆ ਘਰਾਂ ਚੋਂ ਤਾਂ ਉਹਨਾਂ ਚਿਰ ਡਰ ਲੱਗਦਾ ਰਹਿੰਦਾ ਵੀ ਕੋਈ ਹਾਦਸਾ ਨਾ ਹੋ ਜੇ, ਕੋਈ ਗੱਲਬਾਤ ਨਾ ਹੋ ਜੇ, ਬੱਚੇ ਘਰੇ ਸੁੱਖ ਸੰਦ ਆ ਜਾਣ।
ਸੁੱਖ ਸ਼ਾਂਤ ਨਾਲ।
ਹਾਂਜੀ।
ਤੁਸੀਂ ਇਹਦੇ ਸਬੰਧ 'ਚ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ?
ਅਸੀਂ ਮਿਲੇ ਆ ਜੀ, ਕੱਲ੍ਹ ਡੀਆਈਜੀ ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਸਾਨੂੰ ਵੀ ਬਣਦੀ ਕਾਰਵਾਈ ਇਹ ਤੇ ਕਰਾਂਗੇ। ਬਾਕੀ ਮੈਨੂੰ ਲੱਗਦਾ ਨਹੀਂ ਵੀ ਕੋਈ ਹੋਊਗੀ ਕਾਰਵਾਈ, ਕਿਉਂਕਿ ਉਹ ਬਹੁਤ ਜ਼ਿਆਦਾ ਹੰਕਾਰਿਆ ਵਾ, ਉਹ ਕਿਸੇ ਕਾਰਨ ਹੀ ਹੰਕਾਰਿਆ ਹੋਇਆ ਵੀ ਕੋਈ ਕਿਸੇ ਦਾ ਉਹਦੇ ਸਿਰ ਤੇ ਹੱਥ ਹੈਗਾ।
ਹੱਥ ਹੈਗਾ।
ਹਾਂਜੀ ਬਿਲਕੁਲ।
ਕੀ ਮੰਨਦੇ ਹੋ ਇੱਕ ਗੁਰਸਿੱਖ ਬੰਦੇ ਦੇ ਨਾਲ ਇਸ ਤਰੀਕੇ ਦਾ ਵਤੀਰਾ?
ਬਹੁਤ ਮਾੜਾ ਵਤੀਰਾ ਹੈ ਜੀ। ਪੰਜਾਬ ਪੁਲਿਸ ਦੇ ਤੁਸੀਂ ਦੇਖਦੇ ਹੋ ਡੇਲੀ ਹਾਲਾਤ, ਤੁਸੀਂ ਵੱਧ ਤੋਂ ਵੱਧ ਖਬਰ ਤੁਸੀਂ ਲਾ ਰਹੇ ਹੋ, ਤੁਹਾਡੇ ਵੱਲੋਂ ਮੁੱਦਾ ਚੱਕਿਆ ਜਾ ਰਿਹਾ ਹੈ। ਨਵੇਂ ਤੋਂ ਨਵਾਂ ਡੇਲੀ ਇਹਨਾਂ ਦਾ ਇਹੀ ਕਾਰਨਾਮਾ ਚੱਲ ਰਿਹਾ ਜੀ। ਸਿੱਖ ਇਤਿਹਾਸ ਨੂੰ, ਸਿੱਖ ਕੌਮ ਨੂੰ ਮੈਨੂੰ ਲੱਗਦਾ ਖਤਮ ਕਰਨ ਦੇ ਵੱਲ ਜਾ ਰਹੇ ਹੈ ਜੀ, ਕਿਉਂਕਿ ਸਿੱਖ ਇਹਨਾਂ ਨੂੰ ਮੈਨੂੰ ਲੱਗਦਾ ਪਸੰਦ ਨਹੀਂ ਜੀ। ਇਹ ਦਿੱਲੀ ਤੋਂ ਲਿਆ ਕੇ ਝਾੜੂ ਵਾਲਿਆਂ ਨੇ ਸਾਡੇ ਜਿਹੜੇ ਸਿਰ ਤੇ ਬਿਠਾਏ ਹੋਏ ਨੇ, ਉਹਨਾਂ ਨੇ ਗੰਦ ਪਾਇਆ ਜੀ। ਹਾਂਜੀ।
ਅੱਛਾ, ਭਗਵੰਤ ਮਾਨ ਤਾਂ ਕਹਿੰਦੇ ਸੀ ਚਿੱਟਾ ਖਤਮ ਹੋ ਗਿਆ, ਫਿਰ ਉਹ ਲੱਗਦਾ?
ਬਿਲਕੁਲ ਨਹੀਂ ਜੀ, ਬਿਲਕੁਲ। ਚਿੱਟਾ ਤਾਂ ਬਹੁਤ ਜ਼ਿਆਦਾ ਸ਼ਰੇਆਮ ਹੋਇਆ ਪਿਆ, ਸ਼ਰੇਆਮ ਸੜਕਾਂ ਤੇ ਬੈਠ ਕੇ ਪੀ ਰਹੇ ਨੇ। ਜੇ ਕੋਈ ਰੇਹੜੀ ਵਾਲਾ ਸਾਡੇ ਸਾਹਮਣੇ ਉਹ ਰੇਹੜੀ ਵਾਲਾ ਹੈਗਾ, ਉਹ ਵਿਚਾਰਾ ਸਮੋਸੇ ਤੇ ਬਰਗਰ ਵਗੈਰਾ ਵੇਚਦਾ, ਉਹਨੂੰ ਧੱਕੇ ਨਾਲ ਧਮਕੀਆਂ ਨਾਲ ਕਈ ਵਾਰੀ ਉਹ ਤੋਂ ਪੰਨੀਆਂ ਲੈਂਦੇ ਨੇ, ਉਹ ਪੰਨੀ ਦਿੰਦਾ ਨਹੀਂ ਤਾਂ ਉਹਨੂੰ ਮਾਰਨ ਤੱਕ ਜਾਂਦੇ ਨੇ।
ਬਹੁਤ ਬੁਰਾ ਹਾਲ ਹੈ ਜੀ, ਸ਼ਰੇਆਮ ਲਾ ਰਹੇ ਨੇ ਚਿੱਟਾ ਵਗੈਰਾ, ਜੋ ਸ਼ਰੇਆਮ ਨਸ਼ਾ ਵਿਕ ਰਿਹਾ।
ਉਹ ਸਰਕ- ਪੁਲਿਸ ਤਾਂ ਕਹਿੰਦੀ ਹੈ, ਸਰਕਾਰ ਤਾਂ ਕਹਿੰਦੀ ਹੈ ਵੀ ਜੇ ਤੁਹਾਡੇ ਕੋਲੇ ਕੋਈ ਜਾਣਕਾਰੀ ਹੈ ਨਸ਼ੇ ਬਾ- ਸੰਬੰਧੀ ਸਾਨੂੰ ਦਿਓ। ਤੁਸੀਂ ਜਾ ਕੇ ਕਿਹਾ ਵੀ ਐ ਸਾਡੇ ਮੁਹੱਲੇ 'ਚ ਗੇੜਾ ਮਾਰਿਓ, ਤੁਹਾਡੇ ਤੇ ਖਿੱਝ ਖਾ ਗਏ।
ਸਰ, ਜਾਣਕਾਰੀ ਦੇਣਾ ਸੀ ਤਾਂ ਮੈਨੂੰ ਮਹਿੰਗਾ ਪੈ ਗਿਆ।
ਹਾਂ।
ਮੈਂ ਉਹੀ ਤਾਂ ਉਹਦੇ ਨਾਲ ਗੱਲ ਕਰ ਰਿਹਾ ਸੀ, ਜਾਣਕਾਰੀ ਦੇ ਰਿਹਾ ਸੀ, ਤਾਂ ਮੈਨੂੰ ਉਹ ਇਸੇ ਦਾ ਮੈਨੂੰ ਤਸ਼ੱਦਦ ਝੱਲਣਾ ਪਿਆ।
ਹੂੰ
ਉਹਨਾਂ ਨੇ ਮੇਰੇ ਨਾਲ ਕੁੱਟਮਾਰ, ਜੋ ਮੇਰੇ ਕੇਸਾਂ ਦੀ ਬੇਅਦਬੀ ਕੀਤੀ। ਉਹਨੂੰ ਭੋਰਾ ਸ਼ਰਮ ਨਹੀਂ ਆਈ ਵੀ ਮੈਂ ਨਾਲੇ ਕੋਈ ਗਲਤ ਨਹੀਂ ਕਹਿ ਰਿਹਾ, ਵੀ ਮੈਂ ਤਾਂ ਸਿਰਫ ਚਿੱਟੇ ਬਾਰੇ ਉਹਨੂੰ ਜਾਣਕਾਰੀ ਦੇ ਰਿਹਾ ਵੀ ਭਾਈ ਸਾਡੇ ਘਰ ਗਲੀ ਮੁਹੱਲੇ 'ਚ ਆ ਕੇ ਗੇੜਾ ਮਾਰਿਆ ਕਰ।
ਹੂੰ ਹੂੰ
ਬਹੁਤ ਬੁਰਾ ਹਾਲ ਹੈ, ਆਮ ਬੰਦੇ ਦਾ ਜੀਣਾ ਹਰਾਮ ਹੋਇਆ ਪਿਆ।
ਹੂੰ
ਨਾ ਕੋਈ ਧੀ ਭੈਣ ਕੋਈ ਬਾਹਰ ਨਿਕਲ ਸਕਦੀ ਹੈ ਤੇ ਨਾ ਕੋਈ ਆਮ ਬੰਦਾ ਜਾ ਸਕਦਾ।
ਜਦੋਂ ਤੁਹਾਨੂੰ ਸਾਰਿਆਂ ਨੇ ਫੜ ਲਿਆ, ਜਿਵੇਂ ਇੱਕ ਗੋਨਿਆਣਾ ਦੇ ਵਿੱਚ ਘਟਨਾ ਹੋਈ, ਇੱਕ ਨਰਿੰਦਰਦੀਪ ਦਾ ਮਰਡਰ ਹੋ ਗਿਆ, ਮਤਲਬ ਪੁਲਿਸ ਹਿਰਾਸਤ ਦੇ ਵਿੱਚ, ਤੁਹਾਨੂੰ ਵੀ ਇਹ ਡਰ ਲੱਗਣਾ ਸ਼ੁਰੂ ਹੋ ਗਿਆ ਸੀ ਵੀ ਕਿਤੇ ਹੁਣ ਮੇਰਾ ਹੀ ਨਾ?
ਬਿਲਕੁਲ ਜੀ ਬਿਲਕੁਲ। ਜਦੋਂ ਸਾਰੇ ਜਣੇ ਮੈਨੂੰ ਪੈ ਪੈ ਗਏ ਕੁੱਟਣ, ਮੇਰੀਆਂ ਚੀਕਾਂ ਬਾਹਰ ਤੱਕ ਸੁਣਦੀਆਂ ਸੀ।
ਹਾਂ।
ਉਦੋਂ ਤੱਕ ਮੇਰਾ ਦੋਸਤ ਮਨੀਸ਼ ਹੈ ਜੋ ਉਹ ਪਹੁੰਚ ਗਿਆ ਸੀਗਾ। ਮਨੀਸ਼ ਨੇ ਦਰਵਾਜ਼ੇ ਦੇ ਉੱਤੇ ਆ ਕੇ ਜ਼ੋਰ ਨਾਲ ਹੱਥ ਮਾਰਿਆ, ਕਿਹੜੇ ਕਿਹੜੇ ਕੁੱਟਦੇ ਆ, ਤੇ ਸ਼ਾਇਦ ਉਹਨਾਂ ਨੂੰ ਐਂ ਲੱਗਿਆ ਵੀ ਕੋਈ ਪਤਾ ਨਹੀਂ ਕੌਣ ਆ ਗਿਆ, ਤੇ ਇੱਕਦਮ ਪਾਸੇ ਹਟ ਗਏ ਸੀ। ਯਾਨੀ ਕਿ ਮੇਰਾ ਬਚਾਅ ਹੋ ਗਿਆ ਵੀ ਸਾਰਾ ਗਲੀ ਮੁਹੱਲਾ ਇਕੱਠਾ ਹੋ ਗਿਆ, ਤਾਂ ਕਰਕੇ ਮੇਰਾ ਬਚਾਅ ਹੋ ਗਿਆ, ਨਹੀਂ ਉਹ ਗੋਨੇ ਵਾਲੇ ਵਾਲੀ ਘਟਨਾ ਮੇਰੇ ਨਾਲ ਹੋਣੀ ਸੀਗੀ।
ਹੂੰ ਹੂੰ ਉਹ ਘਟਨਾ ਤੁਹਾਡੇ ਨਾਲ ਹੋ ਜਾਂਦੀ।
ਬਿਲਕੁਲ ਹੋਣੀ ਸੀ ਜੀ ਮੇਰੇ ਨਾਲ, ਕਿਉਂਕਿ ਉਹ ਮੇਰੇ ਤੇ ਬਿਲਕੁਲ ਹੀ ਰਹਿਮ ਕਰ ਰਹੇ ਸੀ, ਮੁੱਕੀਆਂ ਘਸੁੰਨ। ਉਦੋਂ ਬਾਅਦ ਤੋਂ ਐਂ ਕਹਿ ਰਿਹਾ ਸੀ ਮੈਂ ਤੈਨੂੰ ਡਾਂਗ ਨਾਲ ਕੁੱਟਣਾ ਕਹਿੰਦਾ ਅੱਜ।
ਹੂੰ
ਮੈਂ ਕਿਹਾ ਭਰਾਵਾ ਤੂੰ ਡਾਂਗ ਨਾਲ ਕੁੱਟ ਲਾ, ਮੈਂ ਤਾਂ ਜਿਹੜਾ ਹੈਗਾ ਬੋਲੂੰਗਾ ਹੀ ਬੋਲੂੰਗਾ ਚਿੱਟੇ ਦੇ ਖਿਲਾਫ, ਤੂੰ ਜੋ ਮਰਜ਼ੀ ਕਰ ਲਾ, ਚਾਹੇ ਮੇਰੇ ਤੇ ਪਰਚਾ ਦੇ ਦੇ, ਚਾਹੇ ਮੇਰੇ ਤੇ ਡਾਂਗ ਨਾਲ ਕੁੱਟ ਲਾ। ਤੇ ਉਹਨੇ ਕਿਸੇ ਦੇ ਕਹਿਣ ਤੇ ਵੀ ਮਤਲਬ ਕਿ ਉਹਨੇ ਬੰਦੇ ਨੇ ਨਿਮਰਤਾ ਨਹੀਂ ਦਿਖਾਈ। ਉਹ ਕਹਿੰਦਾ ਮੈਂ ਤਾਂ ਇਹ ਤੇ ਪਰਚਾ ਦੇਊਂਗਾ ਹੀ ਦੇਊਂਗਾ, ਇਹਨੂੰ ਡਾਂਗਾਂ ਨਾਲ ਵੀ ਕੁੱਟੂੰਗਾ ਅੱਜ। ਇਹ ਤਾਂ ਗਲੀ ਮੁਹੱਲਾ ਸਾਰਾ ਮੇਰੇ ਮਿੱਤਰ ਪਿਆਰੇ ਜੋ ਵੀ ਸਾਰੇ ਇਕੱਠੇ ਹੋ ਗਏ ਤਾਂ ਮੇਰਾ ਬਚਾਅ ਹੋ ਗਿਆ ਜੀ।
ਹੂੰ ਕੀ ਨਾਮ ਆ ਉਹਨਾਂ ਦਾ?
ਉਹਦਾ ਹੈਗਾ ਜੀ ਮਨਜੀਤ ਸਿੰਘ, ਉਹ ਏਐਸਆਈ ਹੈ ਮੇਰੇ ਖਿਆਲ 'ਚ, ਚੌਂਕੀ ਇੰਚਾਰਜ ਸੀ।
ਕੀ ਰੈਂਕ ਕੀ ਹੈ ਉਹਨਾਂ ਦਾ? ਠੀਕ ਹੈ।
ਤੇ ਇੱਕ ਮੁਨਸ਼ੀ ਹੈ ਜੀ, ਮੁਨਸ਼ੀ ਨਾਲ ਲੱਗਿਆ।
ਹਾਂ,
ਇੱਕ ਉੱਥੇ ਚਾਹ ਬਣਾਉਣ ਵਾਲਾ ਪ੍ਰਾਈਵੇਟ ਬੰਦਾ ਰੱਖਿਆ ਵਾ ਉਹਨਾਂ ਨੇ, ਉਹਨੇ ਵੀ ਨਾਲ ਲੱਗ ਕੇ ਜਦੋਂ ਪਹਿਲਾਂ ਤਿੰਨਾਂ ਨੇ ਦੋ ਪਹਿਲਾਂ ਦੋ ਜਾਣੇ ਲੱਗੇ, ਫਿਰ ਉਹਨੇ ਤੀਜੇ ਨੇ ਦਵਾ ਦਾ ਗੇਟ ਬੰਦ ਕੀਤਾ ਜਿਹੜਾ ਚਾਹ ਵਾਲਾ, ਗੇਟ ਬੰਦ ਕਰਕੇ ਉਹ ਵੀ ਨਾਲ ਲੱਗਿਆ ਜੀ।
ਓਕੇ। ਹੂੰ ਉੱਥੇ ਉੱਥੇ ਤੁਹਾਨੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਇੱਕ ਪ੍ਰਾਈਵੇਟ। ਮੈਂ ਮੰਗ ਕਰਦਾ ਜੀ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਨਾਲ ਇਨਸਾਫ ਕੀਤਾ ਜਾਵੇ ਤੇ ਨਾਲ ਹੀ ਇਹ ਚਿੱਟਾ ਜਿਹੜਾ ਵਿਕਦਾ ਇਸ ਤੇ ਠੱਲ ਪਾਈ ਜਾਵੇ ਤਾਂ ਜੋ ਮਾਵਾਂ ਦੇ ਪੁੱਤ ਬਚ ਸਕਣ।
ਹੂੰ ਹੂੰ ਹੂੰ
ਬਸ ਇਹੀ ਮੇਰੀ ਬੇਨਤੀ ਹੈ ਜੀ, ਬਣਦੀ ਕਾਰਵਾਈ ਉਹ 'ਤੇ ਕੀਤੀ ਜਾਵੇ।
ਤੁਹਾਡੇ ਤੇ ਪਹਿਲਾਂ ਕੋਈ ਪਰਚਾ?
ਮੇਰੇ ਤੇ ਕੋਈ ਪਰਚਾ ਨਹੀਂ ਜੀ, ਨਾ ਮੈਂ ਕਦੇ ਕਿਸੇ ਨਾਲ ਲੜਾਈ ਝਗੜਾ ਕੀਤਾ, ਨਾ ਮੇਰੇ ਤੇ ਕੋਈ ਪਰਚਾ ਹੈਗਾ ਜੀ।
ਥਾਣੇ ਕਿੰਨੇ ਕੁ ਵਾਰ, ਚੌਂਕੀ ਕਿੰਨੇ ਕੁ ਵਾਰ ਗਏ ਉਸ ਤੋਂ ਪਹਿਲਾਂ?
ਚੌਂਕੀ 'ਚ ਸਿਰਫ ਕਿਸੇ ਲਈ ਇਨਸਾਫ ਲਈ ਗਏ ਹੋਵਾਂਗੇ ਤੇ ਪਰ ਇਸ ਤਰ੍ਹਾਂ ਨਹੀਂ ਹੈ ਵੀ ਚੌਂਕੀ ਮੈਨੂੰ ਕੋਈ ਧੱਕੇ ਨਾਲ ਊਂ ਲੈ ਕੇ ਗਏ ਆ ਜਾਂ ਕੋਈ।
ਹੂੰ ਜੋ ਜੋ ਤੁਹਾਡੇ ਨਾਲ ਅ, ਇਸ ਵਾਰ ਹੋਇਆ, ਕਦੇ ਹੋਇਆ ਅਜਿਹਾ ਕੁਝ ਦੇਖਣ ਨੂੰ ਮਿਲਿਆ?
ਕਦੇ ਕਦੇ ਵੀ ਨਹੀਂ ਜੀ, ਕਿਸੇ ਨਾਲ ਦੇਖਿਆ ਵੀ ਨਹੀਂ ਇਸ ਤਰ੍ਹਾਂ ਹੋਇਆ।
ਹੂੰ
ਆਹ ਥੋੜ੍ਹੇ ਦਿਨ ਪਹਿਲਾਂ ਗੋਨਿਆਣੇ ਦੀ ਘਟਨਾ ਦੇਖੀ ਆ ਵੀ ਆਹ ਹੋਈ, ਉਹ ਦੂ ਦੂਜੇ ਤੀਜੇ ਦਿਨ ਹੀ ਮੇਰੇ ਨਾਲ ਇਸ ਤਰ੍ਹਾਂ ਹੋਣ ਲੱਗੇ ਜੀ।
ਵੀ ਹੋਈ ਹੈ ਇੱਕ ਕੱਲ ਵੀ ਹੋਈ ਹੈ ਜੀ ਘਟਨਾ, ਜਿਹੜਾ ਉਹ ਮ- ਬਾਈ ਨੇ ਲਾਈਵ ਹੋ ਕੇ ਪਾਇਆ, ਕੋਟ ਫੱਤਾ ਸ਼ਾਇਦ ਪਿੰਡ ਸੀ ਭਾਈ ਬਖਤੌਰ, ਉੱਥੋਂ ਵੀ ਉਹ ਮੁੰਡੇ ਨਾਲ ਹੋਇਆ, ਲੇਕਿਨ ਉਹਨਾਂ ਨੇ ਨਾ- ਜਲਦੀ ਨਾਲ ਦੀ ਨਾਲ ਹੀ ਐਸਐਸਪੀ ਸਾਹਿਬ ਨੇ ਐਕਸ਼ਨ ਲੈ ਕੇ ਤੇ ਉਹ ਏਐਸਆਈ ਨੂੰ ਉਹ ਕੀਤਾ।
ਹਾਂਜੀ,
ਹਾਂਜੀ।
ਤਾਂ ਇਹ ਅਮਨਦੀਪ ਸੀ ਜਿਹਦੇ ਨਾਲ ਪੁਲਿਸ ਚੌਂਕੀ ਦੇ ਵਿੱਚ ਇਹ ਵਿਹਾਰ ਹੋਇਆ ਹੈ। ਇੱਕ ਸਵਾਲ ਕਰ ਦਿੱਤਾ ਕਿ ਸਾਡੇ ਮੁਹੱਲੇ 'ਚ ਚਿੱਟਾ ਵਿਕਦਾ, ਤੁਸੀਂ ਗੇੜਾ ਮਾਰਿਆ ਕਰੋ। ਤਾਂ ਏਐਸਆਈ ਸਾਹਿਬ ਨੂੰ ਗੁੱਸਾ ਆਇਆ, ਸ਼ਾਇਦ ਇਹਨਾਂ ਦੇ ਮੂੰਹ 'ਚੋਂ ਤੈਨੂੰ ਜਾਂ ਤੂੰ ਸ਼ਬਦ ਵੀ ਨਿਕਲ ਗਿਆ, ਪਰ ਏਐਸਆਈ ਸਾਹਿਬ ਨੂੰ ਇੰਨਾ ਗੁੱਸਾ ਆਇਆ ਕਿ ਉਹਨਾਂ ਨੇ ਪੱਗ ਉਤਾਰ ਦਿੱਤੀ, ਦਾੜ੍ਹੀ ਪੱ-ਟੀ, ਥੱਪੜ ਮਾਰੇ। ਤਾਂ ਇੱਕ ਗੱਲ ਜ਼ਰੂਰ ਹੈ, ਪੰਜਾਬ ਦੇ ਵਿੱਚ ਤੁਸੀਂ ਪੁਲਿਸ ਮੁਲਾਜ਼ਮਾਂ ਨੂੰ ਇਹ ਨਾ ਕਹੋ ਕਿ ਚਿੱਟਾ ਵਿਕਦਾ, ਵਿਕੀ ਜਾਣ ਦਿਓ, ਮਰੀ ਜਾਣ ਦਿਓ, ਕੁਛ ਕਰੀ ਜਾਣ ਦਿਓ, ਪਰ ਇਹ ਨਾ ਕਹੋ, ਕਿਉਂਕਿ ਇਹਦੇ ਨਾਲ ਪੁਲਿਸ ਤੇ ਸਵਾਲ ਖੜੇ ਹੁੰਦੇ ਆ, ਉੱਪਰੋਂ ਜਿਹੜੀਆਂ ਸਰਕਾਰ ਦੀ ਉਹ ਬੇਇੱਜ਼ਤੀ ਹੁੰਦੀ ਹੈ। ਤੁਹਾਡੇ ਪੁੱਤ ਮਰਦੇ ਆ, ਤੁਹਾਨੂੰ ਕੁਛ ਵੀ ਤੁਹਾਡੇ ਮੁਹੱਲੇ 'ਚ ਹੁੰਦਾ ਉਹ ਹੋਈ ਜਾਵੇ, ਪਰ ਤੁਸੀਂ ਇਹ ਨਹੀਂ ਕਹਿਣਾ ਕਿ ਤੁਹਾਡੇ ਮੁਹੱਲੇ ਚਿੱਟਾ ਵਿਕਦਾ। ਇਹੀ ਸਾਬਤ ਕਰਨ ਤੇ ਤੁਲੀ ਹੋਈ ਹੈ ਪੰਜਾਬ ਪੁਲਿਸ ਤੇ ਇਸੇ ਤਰੀਕੇ ਰਾਹਾਂ ਤੇ ਚੱਲੀ ਹੋਈ ਹੈ ਬਠਿੰਡਾ ਪੁਲਿਸ, ਜਿਹਦਾ ਇਹ ਚੌਥਾ ਪੰਜਵਾਂ ਕਾਰਨਾਮਾ ਹੈ ਆਪ ਹਫਤੇ ਦੇ ਵਿੱਚ ਵਿੱਚ। ਸੋ ਇਹ ਦਿਖਾਇਆ ਇਸ ਵੀਰ ਨਾਲ ਜੋ ਵਾਪਰਿਆ, ਗੱਲਬਾਤ ਕਰਾਂਗੇ, ਪੱਖ ਵੀ ਲਵਾਂਗੇ ਅਸੀਂ ਉਸ ਏਐਸਆਈ ਦਾ ਕਿ ਉਹਨੇ ਅਜਿਹਾ ਕਿਉਂ ਕੀਤਾ। ਤਾਂ ਹੋਰ ਇਸ ਤਰੀਕੇ ਦੀਆਂ ਖਬਰਾਂ ਲਈ ਜੁੜੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਤਾਂ ਉਹਨਾਂ ਦੇ ਇਹਨਾਂ ਦੇ ਸਾਥੀ ਨੇ ਜਿਨ੍ਹਾਂ ਨੇ ਉਹ ਗੇਟ ਖੜਕਾਇਆ, ਕਿਵੇਂ ਤੁਹਾਨੂੰ ਕੀ ਲੱਗਿਆ ਜਦੋਂ ਤੁਸੀਂ ਇਹਨਾਂ ਦੇ ਨਾਲ ਗਏ ਹੋ, ਕਿਸ ਤਰੀਕੇ ਦਾ ਮਾਹੌਲ ਸੀ?
ਮੈਂ ਨਾਲ ਨਹੀਂ ਗਿਆ, ਮੇਰੇ ਕੋਲ ਇਹਨਾਂ ਦੇ ਬੇਟੇ ਦਾ ਫੋਨ ਆਇਆ।
ਹਾਂ,
ਉਹ ਕਹਿੰਦੇ ਡ- ਕਹਿੰਦੇ ਚਾਚਾ ਜੀ, ਕਹਿੰਦਾ ਮੇਰੇ ਡੈਡੀ ਨੂੰ ਸਾਰੀ ਪੁਲਿਸ ਕੁੱਟੀ ਜਾਂਦੀ ਹੈ, ਤੁਸੀਂ ਆਓ।
ਅੱਛਾ।
ਮੈਂ I T ਚੌਂਕ ਸੀਗਾ ਉਸ ਟਾਈਮ।
ਹਾਂ,
ਜਦੋਂ ਮੈਂ ਉੱਥੋਂ ਆਇਆ ਤਾਂ ਮੈਨੂੰ ਦਸ ਤੋਂ ਪੰਦਰਾਂ ਮਿੰਟ ਲੱਗ ਗਏ, ਮਤਲਬ ਇੰਨੀ ਦੇਰ ਉਹਨਾਂ ਨੇ ਕੁੱਟਿਆ ਲਗਾਤਾਰ ਜੀ।
ਹੂੰ ਹੂੰ
ਮੈਂ ਜਦੋਂ ਗਿਆ ਚੌਂਕੀ ਦੀ ਅੱਧ ਤੱਕ, ਗੇਟ ਖੋਲ੍ਹਣ ਤੋਂ ਪਹਿਲਾਂ ਅੱਧ ਤੱਕ ਮੈਨੂੰ ਇਹਨਾਂ ਦੀ ਆਵਾਜ਼ਾਂ ਸੁਣੀਆਂ ਵੀ ਮੈਨੂੰ ਬਚਾ ਲਓ, ਬਚਾ ਲਓ, ਮਤਲਬ ਕੁੱਟਣ ਦੀਆਂ।
ਹਾਂ ਹੂੰ ਹਾਂ ਹੂੰ
ਮੈਨੂੰ ਉਹਨਾਂ ਦੀ ਆਵਾਜ਼ ਵੀ। ਮੈਂ ਲੋਹੇ ਵਾਲਾ ਗੇਟ ਖੋਲ੍ਹਿਆ, ਫਿਰ ਇੱਕ ਲੱਕੜ ਵਾਲਾ ਗੇਟ ਸੀ ਕਮਰੇ ਦਾ, ਉਹ ਖੋਲ੍ਹਿਆ।
ਹੂੰ
ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਬਾਈ ਕੀ ਹੋ ਕੀ ਗਿਆ?
ਹੂੰ
ਉਹ ਉਹ ਕਹਿੰਦੇ ਇਹਨਾਂ ਦਾ ਬੰਦਾ ਆ ਗਿਆ ਪਾਸੇ। ਮੈਨੂੰ ਪਾਸੇ ਲੈ ਗਏ।
ਹੂੰ
ਮੈਨੂੰ ਪਾਸੇ ਲਿਆ ਕੇ ਕਹਿੰਦੇ ਇਹਨੇ ਸਾਨੂੰ ਗਾਲਾਂ ਕੱਢੀਆਂ।
ਹੂੰ
ਮੈਂ ਕਿਹਾ ਵੈਸੇ ਤਾਂ ਗਾਲਾਂ ਕੱਢਣ ਵਾਲਾ ਬੰਦਾ ਹੈ ਨਹੀਂਗਾ, ਪਰ ਮੈਂ ਕਿਹਾ ਜੇ ਲੱਗਿਆ ਤਾਂ ਉਹਦੀ ਕਾਨੂੰਨੀ ਕਾਰਵਾਈ ਕਰ ਦਿਓ, ਕੁੱਟਣ ਦਾ ਤਾਂ ਮਤਲਬ ਹੀ ਨਹੀਂਗਾ।
ਹੂੰ ਹਾਂ
ਨਹੀਂ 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 ਨਹੀਂ, ਮੈਨੂੰ ਕਿਹਾ, ਮੈਂ ਕਿਹਾ ਮਿਲਣ ਦਿਓ। ਮੈਨੂੰ ਮਿਲਣ ਦਿੱਤਾ, ਪਾਸੇ ਹੋ ਗਏ। ਥੋੜ੍ਹੀ ਦੇਰ ਬਾਅਦ ਮੈਨੂੰ ਮਿਲਣ ਦਿੱਤਾ। ਮੈਂ ਕਿਹਾ ਬਾਈ ਕੀ ਹੋਇਆ? ਕਹਿੰਦਾ ਯਾਰ ਸਾਰਿਆਂ ਨੇ ਕੁੱਟਿਆ ਮੈਨੂੰ, ਬ- ਅੱਖਾਂ ਉਹਨਾਂ ਦੀਆਂ ਬੰਦ ਨਹੀਂ ਹੁੰਦੀਆਂ ਸੀ।
ਹੂੰ
ਮੈਂ ਕਿੰਨੇ ਕਿੰਨੇ? ਕਹਿੰਦਾ ਸਾਰਿਆਂ ਨੇ ਹੀ ਕੁੱਟਿਆ।
ਹੂੰ
ਫਿਰ ਮੈਂ ਆਪਦੇ ਅ, ਪਰਿਵਾਰ 'ਚ ਫੋਨ ਕੀਤਾ, ਇਹਨਾਂ ਦੇ ਬ੍ਰਦਰ ਨੂੰ ਕੀਤਾ, ਮਤਲਬ ਸਾਰਿਆਂ ਨੂੰ ਫੋਨ ਕਰਕੇ ਇਕੱਠਾ ਕੀਤਾ।
ਹੂੰ
ਅਸੀਂ ਬਾਅਦ ਚੋਂ ਜਾ ਕੇ ਉਹਦੇ ਕੋਲ ਰਿਕੁਐਸਟ ਵੀ ਕੀਤੀ ਇੰਚਾਰਜ ਸਾਹਿਬ ਕੋਲੇ ਵੀ ਚੱਲ ਜਿਹੜਾ ਕੁਝ ਹੋ ਗਿਆ ਛੱਡੋ, ਅਸੀਂ ਵੀ ਉਹਦੀ ਮਾਫੀ ਮੰਗ ਲੈਂਦੇ ਹਾਂ ਬਸ, ਜੇ ਤੁਹਾਨੂੰ ਲੱਗਦਾ ਤੁਸੀਂ ਸੀਨੀਅਰ ਅਫਸਰ ਹੋ, ਤੁਸੀਂ ਕਹਿੰਦੇ ਹੋ ਤੁਹਾਡੇ ਕਹਿਣ ਦੇ ਮੁਤਾਬਕ।
ਹੂੰ ਹੂੰ ਹੂੰ
ਮੌਜੂਦਾ ਐਮ ਸੀ ਸਾਹਿਬ ਵੀ ਉੱਥੇ ਪਹੁੰਚੇ, ਰਿਕੁਐਸਟ ਕੀਤੀ ਤੇ ਉਹਨਾਂ ਦੇ ਰਿਕੁਐਸਟ ਦੇ ਵਿੱਚ ਕਹਿੰਦਾ ਨਹੀਂ ਮੈਂ ਕੁਝ ਨਹੀਂ ਕਰਨਾ, ਮੈਂ ਪਰਚਾ ਦੇਣਾ ਇਹਨਾਂ ਤੇ।
ਹਾਂ ਹਾਂ
ਤੇ ਬਾਅਦ ਚੋਂ ਕਹਿੰਦਾ ਮੈਂ ਤਾਂ ਇੰਨਾ ਕੁਝ ਵੀ ਕਰ ਦਿੰਦਾ, ਮੇਰੇ ਇੱਕ ਹੱਥ ਡਾਂਗ ਨਹੀਂ ਹੈ, ਨਹੀਂ ਤੇ ਮੈਂ ਤੇ ਡਾਂਗ ਫੇਰਦਾ ਕਹਿੰਦਾ।
ਹੂੰ
ਤੇ ਸਾਨੂੰ ਫਿਰ ਅਸੀਂ ਬਾਹਰ ਆ ਕੇ ਲੱਗਿਆ ਵੀ ਇੰਨਾ ਜ਼ਿਆਦਾ ਕੁੱਟਣਾ ਸਾਨੂੰ ਗੋਨਿਆਣੇ ਵਾਲੀ ਜਿਵੇਂ ਘਟਨਾ ਚੱਲੀ ਜਾਂਦੀ ਹੈ, ਸਾਨੂੰ ਲੱਗਿਆ ਵੀ ਇਸ ਤਰ੍ਹਾਂ ਹੋ ਸਕਦਾ ਜੀ ਸਾਡੇ ਨਾਲ।
ਹੂੰ
ਫਿਰ ਅਸੀਂ ਉਹਨ ਮਜਬੂਰਨ ਹੋ ਕੇ ਤਾਂ ਉੱਥੇ ਧਰਨਾ ਲਾਇਆ ਜੀ,
ਹੂੰ ਮਜਬੂਰਨ ਹੋ ਕੇ ਧਰਨਾ ਲਾਇਆ।
ਮਜਬੂਰਨ ਹੋ ਕੇ ਧਰਨਾ ਲਾਇਆ ਜੀ, ਨਹੀਂ ਤਾਂ ਅਸੀਂ ਧਰਨਾ ਨਹੀਂ ਲਾਉਂਦੇ ਸੀ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਹੈ ਨਾ।
ਅੱਛਾ, ਇੱਕ ਗੱਲ ਇੱਕ ਗੱਲ ਇਹ ਦੱਸਿਓ, ਜਦੋਂ ਇਹਨਾਂ ਨੂੰ ਕੁੱਟ ਰਹੇ ਸੀ, ਇਹਨਾਂ ਦੇ ਪੱਗ ਵਗੈਰਾ ਉਤਰੀ ਹੋਈ ਸੀ?
ਨਹੀਂ, ਮੈਂ ਜਦੋਂ ਪਹੁੰਚਿਆ ਪੱਗ ਉਤਰੀ ਹੋਈ ਸੀ ਜੀ, ਪੱਗ ਉਤਰੀ ਹੋਈ ਸੀ, ਇਹਨਾਂ ਦੀ ਅੱਖਾਂ ਬੰਦ ਨਹੀਂ ਸੀ, ਦਰਦ ਹੋ ਰਿਹਾ ਸੀ ਇਹਨਾਂ ਦੇ ਬਹੁਤ, ਕਹਿੰਦੇ ਮੇਰੇ ਬਹੁਤ ਮਾਰਿਆ ਮੈਨੂੰ।
ਠੀਕ ਹੈ।
ਮੈਂ ਪੁੱਛਿਆ ਜਦੋਂ ਇਹਨਾਂ ਕੋਲ ਜਾ ਕੇ ਗਿਆ, ਉਸ ਤੋਂ ਬਾਅਦ ਇਹਨਾਂ ਨੂੰ ਫਿਰ ਜਦੋਂ ਇਕੱਠੇ ਹੋ ਗਏ ਫਿਰ ਉਹਨਾਂ ਨੂੰ ਪਿੱਛੇ ਹੋਰ ਕਮਰਿਆਂ 'ਚ ਲੈ ਕੇ ਮਿਲਣ ਨਹੀਂ ਦਿੱਤਾ।
ਹੂੰ ਹੂੰ ਹਾਂ, ਇਹ ਕੋਈ ਅਪਰਾਧੀ ਨੇ? ਇਹਨਾਂ ਨੇ ਤੁਹਾਡੇ ਮੁਹੱਲੇ 'ਚ ਕੋਈ ਗਲਤ ਕੰਮ ਕੀਤਾ ਇੱਥੇ?
ਕੋਈ ਵੀ ਪਰ ਕਿਸੇ ਤਰ੍ਹਾਂ ਦਾ ਕੋਈ ਅਪਰਾਧੀ ਨਹੀਂ ਜੀ, ਵਧੀਆ ਬਿਜ਼ਨਸਮੈਨ ਆ, ਚੰਗਾ ਸ਼ੋਰੂਮ ਦੁਕਾਨ ਕਰਦੇ ਆ ਜੀ, ਇਤਲਾਹ ਦਿੰਦੇ ਆ ਵੀ ਇੱਥੇ ਆਹ ਕੁਛ ਹੋ ਰਿਹਾ, ਲੋਕਾਂ ਨੇ ਲੋਕਾਂ ਦੇ ਇਨਸਾਫ ਲਈ ਜਾਂਦੇ ਆ, ਕਿਸੇ ਦਾ ਫੈਸਲਾ ਕਰਾਉਣਾ, ਕੋਈ ਮਤਲਬ ਲੋਕ ਭਲਾਈ ਲਈ ਕੰਮ ਲਈ ਜਾਂਦੇ ਆ। ਜੇ ਚੌਂਕੀ ਥਾਣੇ ਗਏ ਵੀ ਆ ਤਾਂ ਇਹ ਜਿਹਾ ਕੋਈ ਹੈ ਹੀ ਨਹੀਂ, ਨਾ ਹੀ ਇਹਨਾਂ ਤੇ ਕੋਈ ਕ੍ਰਿਮੀਨਲ ਹੈ, ਨਾ ਕੋਈ ਇਹ ਕੋਈ ਪ- ਚਿੱਟਾ ਵੇਚਦਾ ਕੋਈ ਕੋਈ- ਇੱਕ ਨੰਬਰ ਦਾ ਵਧੀਆ ਕੰਮ ਕਰਦੇ ਆ ਜੀ।
ਹੂੰ ਠੀਕ ਹੈ। ਹਾਂ ਹੂੰ ਮਤਲਬ ਇਸ ਤਰੀਕੇ ਨਾਲ ਤਾਂ ਵਾਪਰ ਗਈ।
ਪੁਲਿਸ ਨੇ ਬਹੁਤ। ਹਾਂਜੀ ਹਾਂਜੀ।
ਤੁਸੀਂ ਅੱਖੀ ਦੇਖਿਆ ਸਾਰਾ ਇਹਨਾਂ ਦੀ ਹਾਲਤ?
ਮੈਂ ਹਾਂਜੀ ਜਾ ਕੇ ਮੈਂ ਹੀ ਪਰ ਸਭ ਤੋਂ ਪਹਿਲਾਂ ਗਿਆ ਜੀ ਇਹਨਾਂ ਕੋਲ ਉੱਥੇ। ਹਾਂਜੀ।
ਹਾਂਜੀ ਹਾਂਜੀ।
ਐਸਐਚਓ ਥਾਣਾ ਕਨਾਲ ਜੀ।
ਹਾਂਜੀ ਹਾਂਜੀ।
ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਲੋਕ ਆਵਾਜ਼ ਟੀਵੀ ਤੋਂ ਜੀ।
ਹਾਂਜੀ ਹਾਂਜੀ ਹਾਂਜੀ।
ਇੱਕ ਪੱਖ ਲੈਣਾ ਸੀ ਤੁਹਾਡਾ। ਵਰਧਮਾਨ ਚੌਂਕੀ ਦੇ ਵਿੱਚ ਇੱਕ ਮੁਲਾਜ਼ਮ ਹੈ ਮਨਜੀਤ ਸਿੰਘ,
ਹਾਂਜੀ ਹਾਂਜੀ।
ਉਹਦੇ ਵੱਲੋਂ ਇੱਕ ਗੁਰਸਿੱਖ ਬੰਦੇ ਨੇ ਇਲਜ਼ਾਮ ਲਗਾਇਆ ਕਿ ਮੈਨੂੰ ਬੁਰੀ ਤਰੀਕੇ ਨਾਲ ਕੁੱਟਿਆ ਗਿਆ। ਮੈਂ ਸਿਰਫ ਇਹੀ ਕਿਹਾ ਸੀ ਕਿ ਸਾਡੇ ਮੁਹੱਲੇ 'ਚ ਨਸ਼ੇ ਵਿਕਦੇ ਆ, ਤੁਸੀਂ ਗੇੜਾ ਮਾਰਿਆ ਕਰੋ,
ਅੱਛਾ ਜੀ।
ਤੇ ਉਸੇ ਬਾਬਤ ਮੈਨੂੰ ਬੁਰੀ ਤਰ੍ਹਾਂ ਕੁੱਟਿਆ, ਮੇਰੀ ਪੱਗ ਉਤਾਰ ਦਿੱਤੀ, ਮੇਰੀ ਦਾੜ੍ਹੀ ਪੱਟੀ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹਾਂਜੀ, ਕੀ ਪ- ਕਹਿਣਾ ਤੁਹਾਡਾ ਇਹਦੇ ਤੇ ਜੀ?
ਇਹਦੇ ਸੰਬੰਧ ਚ ਹੈ ਜੀ, ਇਸ ਸੰਬੰਧ ਚ ਇਹਦੀ ਬਦਲੀ ਕਰਤੀ ਹੈ ਮਨਜੀਤ ਸਿੰਘ ਦੀ, ਤੇ ਉਹ ਚ ਇਨਕੁਆਰੀ ਮਾਰਕ ਹੋ ਗਈ ਹੈ ਡੀਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਇਨਕੁਆਰੀ ਕਰਦੇ ਆ, ਇਨਕੁਆਰੀ ਤੋਂ ਬਾਅਦ ਜਿਹੜੇ ਹਾਲਾਤ ਹੁੰਦੇ ਕਾਰਵਾਈ ਕਰਦੇ।
ਅੱਛਾ ਜੀ। ਓਕੇ, ਮਤਲਬ ਹਜੇ ਕੋਈ ਪਰਚਾ ਦਰਜ ਨਹੀਂ ਕੀਤਾ ਉਹਨਾਂ ਤੇ ਜੀ?
ਹਾਂਜੀ। ਨਹੀਂ ਜੀ, ਨਹੀਂ ਨਹੀਂ, ਇਨਕੁਆਰੀ ਚੱਲ ਰਹੀ ਹੈ। ਹਾਂਜੀ।
ਠੀਕ ਹੈ, ਮਤਲਬ ਅਜੇ ਇਨਕੁਆਇਰੀ ਚੱਲ ਰਹੀ।